19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਤੇ ਮੈਂ ਆਪਣੀ ਅੱਖਾਂ ਸਾਹਮਣੇ ਕਾਫੀ ਮੁੰਡੇ ਨਸ਼ੇ 'ਚ ਗਿਰਦੇ ਦੇਖੇ ਹੈ।
ਮੈਂ ਤੇ ਕਹਾਂਗਾ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ, ਬਹੁਤ ਅੱਛਾ ਕਰ ਰਹੀ ਹੈ।
ਕਾਫੀ ਨੂੰ ਫੜ ਕੇ ਲੈ ਕੇ ਗਏ ਆ, ਅਸੀਂ ਵੀ ਦੇਖਿਆ, ਕਾਫੀ ਨਿਊਜ਼ ਅੱਜ ਕੱਲ੍ਹ ਚੱਲ ਰਹੀ ਆ।
ਅੱਜ ਤੋਂ ਪਹਿਲਾਂ ਕਿਸੇ ਸਰਕਾਰ ਨੇ ਇਹ ਸਟੈਪ ਨਹੀਂ ਲਿਆ।
ਜੇ ਨੌਜਵਾਨ ਹੀ ਖਰਾਬ ਹੋ ਗਏ, ਫਿਰ ਸਾਡੇ ਦੇਸ਼ ਦਾ ਕੁਝ ਵੀ ਨਹੀਂ ਰਹਿ ਜਾਣਾ।
ਕਿਉਂਕਿ ਜਿਹੜੇ ਬੱਚੇ ਬਾਹਰ ਜਾ ਰਹੇ ਆ, ਫਿਰ ਇੱਥੇ ਰਹਿਣਗੇ, ਕੰਮ ਕਰਨਗੇ।
ਫੜ ਕੇ ਲੈ ਕੇ ਜਾ ਰਹੇ, ਬਹੁਤ ਵਧੀਆ ਕਰ ਰਹੇ। ਕਈ ਸਰਕਾਰ ਆਏ ਅੱਗੇ ਪਿੱਛੇ ਵੀ ਆਏ ਆ, ਉਹਨਾਂ ਨੇ ਕੁਝ ਨਹੀਂ ਕੀਤਾ, ਪਰ ਇਹ ਵਧੀਆ ਕਰ ਰਿਹਾ।
ਉਹਨਾਂ ਦੇ ਪਰਿਵਾਰ ਨੂੰ ਮਿੱਟੀ 'ਚ ਰੁਲਦੇ ਹੋਏ, ਉਹਨਾਂ ਦੇ ਘਰ ਵਿਕਦੇ ਹੋਏ ਦੇਖੇ ਆ।
ਪੰਜਾਬ ਸਰਕਾਰ ਲਗਾਤਾਰ ਨਸ਼ੇ ਦੇ ਖਿਲਾਫ ਜੰਗ ਲੜ ਰਹੀ ਹੈ। ਮਹਾਯੁੱਧ ਦਾ ਐਲਾਨ ਹੈ ਜਿਹੜਾ ਇਸ ਵੇਲੇ ਪੰਜਾਬ ਦੇ ਵਿੱਚ ਚੱਲ ਰਿਹਾ ਹੈ। ਸੈਂਕੜੇ ਹੀ ਨਸ਼ੇ ਦੇ ਸੌਦਾਗਰ ਨੇ ਜਿਹੜੇ ਪੰਜਾਬ ਸਰਕਾਰ ਨੇ ਸਲਾਖਾਂ ਪਿੱਛੇ ਭੇਜੇ ਨੇ ਤੇ ਨਾਲ ਦੀ ਨਾਲ ਜਿਨ੍ਹਾਂ ਨੇ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਈ ਹੈ, ਉਹਨਾਂ ਦੇ ਘਰ ਤੱਕ ਢਾਏ ਜਾ ਰਹੇ ਨੇ। ਸੋ ਇਹ ਜਿਹੜੀ ਜੰਗ ਹੈ ਲਗਾਤਾਰ ਪੰਜਾਬ ਸਰਕਾਰ ਵੱਲੋਂ ਚੱਲ ਰਹੀ ਹੈ, ਮਹਾਯੁੱਧ ਦਾ ਐਲਾਨ ਹੋਇਆ ਹੋਇਆ ਤੇ ਇਸ ਵਕਤ ਅਸੀਂ ਖੜੇ ਹਾਂ ਲੁਧਿਆਣਾ ਦੇ ਵਿੱਚ। ਲੁਧਿਆਣਾ ਵਾਸੀ ਇਸ ਮੁਹਿੰਮ ਬਾਰੇ ਜਾਂ ਜਿਹੜੀ ਇਹ ਜੰਗ ਚੱਲ ਰਹੀ ਹੈ, ਮਹਾਯੁੱਧ ਚੱਲ ਰਿਹਾ, ਕੀ ਸੋਚਦੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਇਹ ਜਿਹੜੀ ਨਸ਼ੇ ਦੇ ਖਿਲਾਫ ਹੈ ਜਿਹੜੀ ਜੰਗ ਲੜੀ ਜਾ ਰਹੀ ਹੈ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਾਨਿਕ ਸਿਆਲ ਹੈ ਜੀ।
ਮਾਨਿਕ ਜੀ, ਜਿਹੜਾ ਨਸ਼ੇ ਦੇ ਖਿਲਾਫ ਇਹ ਜੰਗ ਚੱਲਦੀ ਪਈ ਹੈ ਮਾਨ ਸਰਕਾਰ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ, ਕੀ ਸੋਚ ਰਹੇ ਹੋ ਇਸ ਨੂੰ ਲੈ ਕੇ?
ਦੇਖੋ ਜੀ, ਬਹੁਤ ਵਧੀਆ ਮੁਹਿੰਮ ਚਲਾਈ ਹੈ ਮਾਨ ਸਰਕਾਰ ਨੇ। ਮੇਰਾ ਯੰਗਸਟਰਸ ਨਾਲ ਹੀ ਕੰਮ ਹੈ ਬੁਲਟ ਮੋਟਰਸਾਈਕਲ ਰਿਪੇਅਰ ਦਾ ਤੇ ਮੈਂ ਆਪਣੀ ਅੱਖਾਂ ਸਾਹਮਣੇ ਕਾਫੀ ਮੁੰਡੇ ਨਸ਼ੇ 'ਚ ਗਿਰਦੇ ਦੇਖੇ ਹੈ, ਜਿਹੜੇ ਬੜੇ ਸੋਹਣੇ ਹੱਟੇ ਕੱਟੇ ਜਵਾਨ ਗੱਭਰੂ ਸੀਗੇ, ਬੁਲਟ ਲੈ ਕੇ ਆਉਂਦੇ ਹੁੰਦੇ ਸੀਗੇ, ਤੇ ਉਹਨਾਂ ਨੂੰ ਮੈਂ ਦੇਖਿਆ ਨਸ਼ੇ 'ਚ ਗਿਰਦੇ ਹੋਏ, ਉਹਨਾਂ ਦੇ ਪਰਿਵਾਰ ਨੂੰ ਮਿੱਟੀ 'ਚ ਰੁਲਦੇ ਹੋਏ, ਉਹਨਾਂ ਦੇ ਘਰ ਵਿਕਦੇ ਹੋਏ ਦੇਖੇ ਹੈ।
ਜੀ। ਹੂੰ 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 ਜੀ।
ਤੇ ਜਿਹੜੀ ਇਹ ਮੁਹਿੰਮ ਹੈ ਜੀ ਮਾਨ ਸਰਕਾਰ ਨੇ ਲੈ ਕੇ ਆਂਦੀ ਹੈ, ਇਹਦੇ ਨਾਲ ਹਰ ਘਰ ਬਚੇਗਾ, ਜਵਾਨੀ ਪੰਜਾਬ 'ਚ ਫਿਰ ਦੁਬਾਰਾ ਆਏਗੀ, ਦੁਬਾਰਾ ਉਹ ਯੰਗਸਟਰ ਦੁਬਾਰਾ ਆਪਣੇ ਪੈਰਾਂ 'ਤੇ ਖੜੇ ਹੋ ਸਕਣਗੇ। ਅਸੀਂ ਮਾਨ ਸਰਕਾਰ ਦੇ ਨਾਲ ਆ, ਅਸੀਂ ਤਨ ਮਨ ਧਨ ਦੇ ਨਾਲ ਨਾਲ ਆ। ਮਾਨ ਸਰਕਾਰ ਨੂੰ ਕੋਈ ਵੀ ਲੋੜ ਆ, ਅਸੀਂ ਉਹਨਾਂ ਦੇ ਨਾਲ ਖੜੇ ਆ।
ਜੇਕਰ ਗੱਲ ਕਰੀਏ ਆਪਾਂ ਨਸ਼ੇ ਦੀ, ਤਾਂ ਜਿਸ ਘਰ ਦੇ ਵਿੱਚ ਇੱਕ ਵਾਰ ਨਸ਼ਾ ਵੜ ਜਾਂਦਾ, ਕਹਿੰਦੇ ਨੇ ਉਹ ਦੀਮਕ ਦੀ ਤਰ੍ਹਾਂ ਖਾ ਜਾਂਦਾ, ਤੇ ਨਾਲ ਦੀ ਨਾਲ ਇੱਕ ਪਾਸੇ ਯੁੱਧ ਚੱਲ ਰਿਹਾ ਆ, ਲੱਗਦਾ ਵੀ ਇਹਦੇ ਜਿਹੜੇ ਰਿਜ਼ਲਟ ਨੇ, ਨਤੀਜੇ ਨੇ, ਉਹ ਬਹੁਤ ਵਧੀਆ ਹੋਣ ਵਾਲੇ ਨੇ ਆਉਣ ਵਾਲੇ ਸਮੇਂ ਦੇ ਵਿੱਚ।
ਦੇਖੋ ਜੀ, ਜੇ ਤਾਂ ਇੱਥੇ ਨਸ਼ਾ ਖਤਮ ਹੋ ਗਿਆ ਤੇ ਫਿਰ ਤਾਂ ਰਿਜ਼ਲਟ ਬਹੁਤ ਹੀ ਵਧੀਆ ਹੋਏਗਾ। ਹਰ ਬੱਚਾ ਆਪਣੇ ਪੈਰਾਂ 'ਤੇ ਸਟੈਂਡ ਹੋਏਗਾ, ਉਹਦਾ ਘਰ ਨਹੀਂ ਵਿਕੇਗਾ, ਉਹਦੇ ਮਾਂ ਪਿਓ ਤਕੜੇ ਹੋਣਗੇ, ਉਹਦੇ ਘਰ ਰੋਟੀ ਬਣੇਗੀ ਤੇ ਇਕਨੋਮੀ ਨੂੰ ਫਰਕ ਪਏਗਾ ਤੇ ਸਾਡਾ ਜਿਹੜਾ ਦੇਸ਼ ਆ ਤਕੜਾ ਹੋਏਗਾ।
ਮਾਨ ਸਰਕਾਰ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਮਾਨ ਸਰਕਾਰ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ, ਜਿਹੜਾ ਉਹਨਾਂ ਦਾ ਇਹ ਸਟੈਪ ਹੈ ਬਹੁਤ ਵਧੀਆ ਸਟੈਪ ਹੈ। ਅੱਜ ਤੋਂ ਪਹਿਲਾਂ ਕਿਸੇ ਸਰਕਾਰ ਨੇ ਇਹ ਸਟੈਪ ਨਹੀਂ ਲਿਆ, ਸਗੋਂ ਨਸ਼ਾ ਵੱਧਦਾ ਹੀ ਰਿਹਾ। ਔਰ ਜਿਹੜਾ ਨਸ਼ਾ ਵੇਚ ਰਹੇ ਉਹਨਾਂ ਦੇ ਵੀ ਘਰ ਤੋੜ ਰਹੇ ਨੇ, ਇਹ ਨਸ਼ਾ ਵੇਚਣ ਵਾਲੇ ਦੀ ਕਰਮ
ਕਮਰ ਤੋੜ ਰਹੇ ਨੇ ਜੀ।
ਕਮਰ ਤੋੜ ਰਹੇ ਨੇ ਤੇ ਬਹੁਤ ਹੀ ਵਧੀਆ ਸਟੈਪ ਹੈ ਜੀ ਇਹ।
ਠੀਕ ਹੈ, ਧੰਨਵਾਦ ਜੀ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ।
ਗੁਰਮੀਤ ਜੀ, ਇਹ ਜਿਹੜੀ ਮਹਾਯੁੱਧ ਚੱਲ ਰਿਹਾ ਨਸ਼ੇ ਦੇ ਖਿਲਾਫ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤੇ ਇਹਨੂੰ ਬਹੁਤ ਅੱਛਾ ਸਮਝਦਾ, ਕਿਉਂਕਿ ਜਿਹੜੇ ਸਰਕਾਰ ਐਫਰਟਸ ਕਰ ਰਹੀ ਹੈ ਬਹੁਤ ਅੱਛੇ ਨੇ, ਜ਼ਰੂਰੀ ਹੈ, ਕਿਉਂਕਿ ਨਸ਼ੇ ਤੋਂ ਜਿੰਨਾ ਦੂਰ ਹੋਇਆ ਜਾਏਗਾ ਉਹ ਸਭ ਤੋਂ ਵਧੀਆ।
ਹੂੰ ਤੇ ਪੰਜਾਬ ਦੀ ਨੌਜਵਾਨੀ ਜਿਹੜੀ ਪਹਿਲਾਂ ਨਸ਼ੇ ਦੇ ਵਿੱਚ ਡੁੱਬੀ ਹੋਈ ਸੀਗੀ ਜਾਂ ਜਿਹੜੇ ਨਸ਼ੇ ਦੇ ਸੌਦਾਗਰ ਸੀ, ਉਹਨਾਂ ਦੀ ਹੁਣ ਕਮਰ ਤੋੜ ਕੇ ਰੱਖਤੀ ਤੇ ਦੂਜੇ ਪਾਸੇ ਉਹਨਾਂ ਨੂੰ ਘਰ ਵੀ ਢਾਏ ਜਾ ਰਹੇ ਨੇ ਜਿਨ੍ਹਾਂ ਨੇ ਪ੍ਰਾਪਰਟੀ ਅਟੈਚ ਕਰਤੀ ਨਾਲ।
ਸਭ ਇਹਦੇ ਵਿੱਚ ਮੈਂ ਇੱਕ ਚੀਜ਼ ਜ਼ਰੂਰ ਜੋੜਾਂਗਾ ਵੀ ਘਰ ਢਾਏ ਜਾ ਰਹੇ ਨੇ, ਅੱਛੀ ਚੀਜ਼ ਹੈ, ਲੇਕਿਨ ਅਗਰ ਢਾਏ ਜਾਣ ਤੋਂ ਬਜਾਏ ਅਗਰ ਉਹਨਾਂ ਨੂੰ ਗੌਰਮੈਂਟ ਆਪਣੇ ਅੰਡਰ ਕਰ ਲਵੇ ਤੇ ਪ੍ਰਾਪਰਟੀ ਵੀ ਡੈਮੇਜ ਨਹੀਂ ਹੋਏਗੀ ਤੇ ਆਮਦਨ ਦਾ ਸੋਰਸ ਵੀ ਬਣੇਗਾ ਸਰਕਾਰ ਦਾ।
ਜੀ। ਹੂੰ ਹੂੰ ਔਰ ਦੂਸਰੀ ਗੱਲ ਹੈ, ਜੇ ਨਸ਼ਾ ਪੰਜਾਬ 'ਚੋਂ ਖਤਮ ਹੁੰਦਾ ਤੇ ਆਪਣਾ ਮੁੜ ਤੋਂ ਫਿਰ ਰੰਗਲਾ ਪੰਜਾਬ ਹੈ ਜਿਹੜਾ ਉਹ।
ਬਿਲਕੁਲ ਜ਼ਰੂਰ ਬਣੇਗਾ, ਕਿਉਂਕਿ ਜਿਹੜੇ ਬੱਚੇ ਬਾਹਰ ਜਾ ਰਹੇ ਆ ਫਿਰ ਇੱਥੇ ਰਹਿਣਗੇ, ਕੰਮ ਕਰਨਗੇ।
ਹਾਂ
ਇਸ ਟਾਈਮ ਜ਼ਿਆਦਾਤਰ ਜਵਾਨੀ ਸਾਰੀ ਬਾਹਰ ਹੀ ਜਾ ਰਹੀ ਹੈ, ਇੱਥੇ ਹੋਣਗੇ ਤੇ ਅੱਛਾ ਕੰਮ ਕਰਨਗੇ, ਡਿਵੈਲਪ ਹੋਏਗਾ।
ਸਰਦਾਰ ਜੀ, ਜਿਸ ਘਰ ਦੇ ਵਿੱਚ ਨਸ਼ਾ ਵੜ ਜਾਂਦਾ ਹੈ ਉਹ ਤਾਂ ਫਿਰ ਦੀਮਕ ਲੱਗ ਜਾਂਦੀ ਹੈ ਇੱਕ ਤਰੀਕੇ ਨਾਲ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਉਹ ਤੇ ਸਾਰੇ ਘਰ ਨੂੰ ਖਾ ਜਾਂਦਾ।
ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ?
ਮੈਂ ਤੇ ਕਹਾਂਗਾ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ, ਬਹੁਤ ਅੱਛਾ ਕਰ ਰਹੀ ਹੈ ਔਰ ਕਰਨਾ ਵੀ ਚਾਹੀਦਾ ਔਰ ਰੈਗੂਲਰ ਕਰਨਾ ਚਾਹੀਦਾ।
ਠੀਕ ਹੈ ਜੀ, ਠੀਕ ਹੈ, ਧੰਨਵਾਦ। ਨੌਜਵਾਨਾਂ ਨੂੰ ਦੇਸ਼ ਦਾ ਭਵਿੱਖ ਕਿਹਾ ਜਾਂਦਾ ਹੈ ਤੇ ਇਹ ਨੌਜਵਾਨੀ ਨੂੰ ਬਚਾਉਣ ਦੇ ਲਈ ਲਗਾਤਾਰ ਮਾਨ ਸਰਕਾਰ ਯਤਨ ਕਰ ਰਹੀ ਹੈ। ਮਹਾਯੁੱਧ ਚੱਲ ਰਿਹਾ ਨਸ਼ੇ ਦੇ ਖਿਲਾਫ। ਨੌਜਵਾਨ ਹੀ ਇਸ ਵਕਤ ਮੇਰੇ ਨਾਲ ਮੌਜੂਦ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਮੁਹੰਮਦ ਅਕਰਮ ਹੈਗਾ ਜੀ।
ਮੁਹੰਮਦ ਜੀ, ਇਹ ਜਿਹੜੀ ਮਾਨ ਸਰਕਾਰ ਹੈ ਨਸ਼ੇ ਦੇ ਖਿਲਾਫ ਲੜਾਈ ਲੜ ਰਹੀ ਹੈ ਵੀ ਨਸ਼ਾ ਆਪਾਂ ਜੜ੍ਹ ਤੋਂ ਖਤਮ ਕਰਨਾ ਹੈ, ਕੀ ਕਹਿਣਾ ਚਾਹੋਗੇ, ਕੀ ਸੋਚ ਰੱਖਦੇ ਹੋ ਵੀ ਜਿਹੜੀ ਇਸ ਸਮੇਂ ਲੜਾਈ ਚੱਲ ਰਹੀ ਹੈ ਨਸ਼ੇ ਦੇ ਖਿਲਾਫ?
ਦੇਖੋ ਜੀ, ਵਧੀਆ ਗੱਲ ਹੈ, ਇਹ ਨਸ਼ਾ ਖਤਮ ਹੋ ਜਾਊਗਾ ਪੰਜਾਬ 'ਚੋਂ ਤਾਂ, ਕਿਉਂਕਿ ਨਸ਼ਾ ਬਹੁਤ ਵੱਧ ਗਿਆ ਸੀ ਆਪਣੇ ਪੰਜਾਬ 'ਚ।
ਹੂੰ ਹੂੰ
ਅਤੇ ਮੈਂ ਇਹੀ ਕਹੂੰਗਾ ਕਿ ਪੰਜਾਬ 'ਚ ਨਸ਼ਾ ਖਤਮ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਆ।
ਹੂੰ ਤੇ ਕੀ ਕਹਿਣਾ ਚਾਹੋਗੇ ਮਾਨ ਸਰਕਾਰ ਨੂੰ, ਜਿਹੜੇ ਸੈਂਕੜੇ ਜਿਹੜੇ ਨਸ਼ੇ ਦੇ ਤਸਕਰ ਨੇ ਉਹਨਾਂ ਨੇ ਜੇਲ੍ਹ ਦੇ ਵਿੱਚ ਭੇਜ ਦਿੱਤੇ ਨੇ ਤੇ ਲਗਾਤਾਰ ਜਿਹੜੀ ਜੰਗ ਹੈ ਉਹ ਚੱਲਦੀ ਪਈ ਹੈ?
ਹਾਂਜੀ ਹਾਂਜੀ, ਵਧੀਆ ਕੀਤਾ ਉਹਨਾਂ ਨੇ, ਕਾਫੀ ਨੂੰ ਫੜ ਕੇ ਲੈ ਕੇ ਗਏ ਆ।
ਹੂੰ ਹੂੰ
ਅਸੀਂ ਵੀ ਦੇਖਿਆ, ਕਾਫੀ ਨਿਊਜ਼ ਅੱਜ ਕੱਲ੍ਹ ਚੱਲ ਰਹੀ ਆ, ਫੜ ਕੇ ਲੈ ਕੇ ਜਾ ਰਹੇ, ਬਹੁਤ ਵਧੀਆ ਕਰ ਰਹੇ।
ਹੂੰ
ਕਈ ਸਰਕਾਰ ਆਏ ਅੱਗੇ ਪਿੱਛੇ ਵੀ ਆਏ ਆ, ਉਹਨਾਂ ਨੇ ਕੁਝ ਨਹੀਂ ਕੀਤਾ, ਪਰ ਇਹ ਵਧੀਆ ਕਰ ਰਿਹਾ।
ਹੂੰ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਵਧੀਆ ਜੀ।
ਸੋ ਹੋਰ ਵੀ ਮੇਰੇ ਨਾਲ ਸ਼ਖਸ ਮੌਜੂਦ ਹੈ। ਕੀ ਨਾਮ ਹੈ ਜੀ ਤੁਹਾਡਾ?
ਤੇ ਸਾਡਾ ਨੂਰੇ ਨਜ਼ਰ ਹੈਗਾ ਜੀ।
ਹਾਂਜੀ ਨੂਰੇ ਜੀ, ਜਿਹੜੀ ਇਹ ਮਹਾਯੁੱਧ ਚੱਲ ਰਿਹਾ ਨਸ਼ੇ ਦੇ ਖਿਲਾਫ, ਨੌਜਵਾਨੀ ਨੂੰ ਬਚਾਉਣਾ ਹੈ, ਇਹ ਮਾਨ ਸਾਹਿਬ ਦਾ ਟੀਚਾ ਆ, ਕਿਸ ਤਰ੍ਹਾਂ ਦੇਖਦੇ ਹੋ?
ਜੀ ਬਸ ਜੀ, ਬਹੁਤ ਵਧੀਆ ਦੇਖਦੇ ਆ ਜੀ। ਉਹ ਜੇ ਸਾਡੇ ਪੰਜਾਬ 'ਚ ਜੇ ਨਸ਼ਾ ਮੁੱਕ ਗਿਆ ਤੇ ਨੌਜਵਾਨ ਅਸੀਂ ਬਹੁਤ ਵਧੀਆ ਵਾ ਜੇ ਬਚ ਜਾਂਗੇ।
ਹੂੰ ਹੂੰ
ਜੇ ਨੌਜਵਾਨ ਹੀ ਖਰਾਬ ਹੋ ਗਏ, ਫਿਰ ਸਾਡੇ ਦੇਸ਼ ਦਾ ਕੁਝ ਵੀ ਨਹੀਂ ਰਹਿ ਜਾਣਾ। ਇਸ ਲਈ ਮੈਂ ਆਪਣੇ ਸਰਕਾਰ ਨੂੰ ਕਹਿੰਦਾ ਜੀ, ਬਹੁਤ ਵਧੀਆ ਤੁਸੀਂ ਕਰ ਰਹੇ ਹੋ ਤੇ ਅੱਗੇ ਵੀ ਇਦਾਂ ਹੀ ਕਰਦੇ ਰਹੋ।
ਬਹੁਤ ਬਹੁਤ ਸ਼ੁਕਰੀਆ ਜੀ। ਇਹ ਨੌਜਵਾਨ ਨੇ ਜਿਹੜੇ ਮਾਨ ਸਰਕਾਰ ਦੇ ਜਿਹੜੇ ਇਹ ਕਦਮ ਨੇ ਨਸ਼ੇ ਦੇ ਖਿਲਾਫ ਨੌਜਵਾਨੀ ਨੂੰ ਬਚਾਉਣ ਦੇ ਲਈ ਤੇ ਮਾਨ ਸਰਕਾਰ ਦੀ ਹੌਸਲਾ ਅਫਜ਼ਾਈ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਮਾਨ ਸਰਕਾਰ ਨੂੰ ਕਹਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਆ, ਤੁਸੀਂ ਡਟ ਕੇ ਜਿਹੜੀ ਇਹ ਨਸ਼ੇ ਦੇ ਖਿਲਾਫ ਜੰਗ ਹੈ ਉਹ ਜਾਰੀ ਰੱਖੋ। ਧੰਨਵਾਦ।